ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਫਿਲੌਰ ਤਹਿਸੀਲ ਦੇ ਪਿੰਡ ਬੇਗਮਪੁਰ ਵਿਖੇ ਸਰਪੰਚ ਹਰਕਮਲ ਸਿੰਘ ਸਮੂਹ ਗ੍ਰਾਮ ਪੰਚਾਇਤ ਵੱਲੋਂ ਪਿੰਡ ਨੂੰ ਸੁੰਦਰ ਬਣਾਉਣ ਲਈ ਵੱਖ-ਵੱਖ ਤਰ੍ਹਾਂ ਦੇ ਕੰਮ ਕਰਵਾਏ ਜਾ ਰਹੇ ਹਨ, ਜਿਵੇਂ ਕਿ ਆਂਗਣਵਾੜੀ ਸਕੂਲ ਦੇ ਲਈ ਕਮਰੇ, ਗਲੀਆਂ ਵਿੱਚ ਇੰਟਰਲੋਕ ਅਤੇ ਗਲੀਆਂ ਦੇ ਵਿੱਚ ਨਾਲੀਆਂ ਵਾਸਤੇ ਪਾਈਪਾਂ ਪਾਈਆਂ ਜਾ ਰਹੀਆਂ ਹਨ। ਇਸ ਮੌਕੇ ਸਰਪੰਚ ਹਰਕਮਲ ਸਿੰਘ ਨੇ ਦੱਸਿਆ ਕਿ ਪਿੰਡ ਦੀ ਸੁੰਦਰਤਾ ਲਈ ਬਹੁਤ ਹੀ ਜ਼ਿਆਦਾ ਉਪਰਾਲੇ ਕੀਤੇ ਜਾਣਗੇ, ਜਿਵੇਂ ਕਿ ਪਿੰਡ ਦੀ ਸਾਫ਼ ਸਫਾਈ ਕੀਤੀ ਜਾਵੇਗੀ, ਪਿੰਡ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾਵੇਗਾ ਤਾਂ ਕਿ ਵੱਖ-ਵੱਖ ਤਰ੍ਹਾਂ ਦੀਆਂ ਖੇਡਾਂ ਦਾ ਪ੍ਰਬੰਧ ਵੀ ਕੀਤਾ ਜਾਵੇ। ਇਸ ਮੌਕੇ ਸਰਪੰਚ ਹਰਕਮਲ ਸਿੰਘ ਬੇਗਮਪੁਰ ਨੇ ਕਿਹਾ ਕਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਹਰਕਮਲ ਸਿੰਘ, ਪਿੰਡ ਬੇਗਮਪੁਰ। ਅਸੀਂ ਸਾਡੀ ਪੰਚਾਇਤ ਬਣੀ ਨੂੰ ਇੱਕ ਸਾਲ ਹੋ ਗਿਆ। ਇੱਕ ਸਾਲ ਬਣੀ ਅਸਲ ਤਾਂ ਦਸ ਮਹੀਨੇ ਹੋਏ ਆ, ਕਿਉਂਕਿ ਚਾਰ ਜੀ ਦੋ ਮਹੀਨੇ ਸਾਨੂੰ ਲੇਟ ਮਿਲਿਆ, ਜਨਵਰੀ 'ਚ ਮਿਲਿਆ। ਅਸੀਂ ਉਸ ਤੋਂ ਲੈ ਕੇ ਪਹਿਲਾਂ ਪੰਚਾਇਤਾਂ ਥੋੜ੍ਹੀ ਜਿਹਾ ਲੇਟ ਹੋ ਗਈਆਂ ਸੀ, ਇਸ ਕਰਕੇ ਪ੍ਰਬੰਧਕ ਲਾਤੇ ਸੀ, ਉਦੋਂ ਸਾਨੂੰ ਇੰਚਾਰਜ ਹੀ ਮਿਲ ਗਈ ਸੀ। ਪਹਿਲਾਂ ਅਸੀਂ ਉਹ ਗਲੀ ਬਣਾਈ ਆ ਅ, ਬਲਜਿੰਦਰ ਸਿੰਘ ਤੋਂ ਲੈ ਕੇ ਪ੍ਰਾਇਮਰੀ ਸਕੂਲ ਤੱਕ, ਤੇ ਉਸ ਤੋਂ ਬਾਅਦ ਪੰਚਾਇਤ ਘਰ ਮੂਹਰੇ ਬਣਾਈ ਆ, ਇੰਟਰਲੋਕ ਲਾਈ ਆ। ਉਸ ਤੋਂ ਬਾਅਦ ਫਿਰ ਅਸੀਂ ਉਹ ਸਾਡੇ ਕਲੋਨੀ ਆ ਪਰੇ, ਉੱਥੇ ਗਲੀ ਬਣਾਈ ਆ ਇੱਕ। ਉਸ ਤੋਂ ਬਾਅਦ ਸਾਡੇ ਜੋਗਾ ਸਿੰਘ ਜੀ ਬਾਹਰ ਆ, ਉਹਨਾਂ ਦੇ ਘਰ ਨੂੰ ਬਣਾਈ। ਫਿਰ ਅਸੀਂ ਆਂਗਣਵਾੜੀ ਦਾ ਕਮਰਾ ਸ਼ੁਰੂ ਕੀਤਾ, ਫਿਰ ਵਾਲਮੀਕ ਮੰਦਿਰ 'ਚ ਮੋਟਰ ਲਵਾਈ। ਹੁਣ ਸਾਡੇ ਸੀਵਰੇਜ ਪੈ ਰਿਹਾ। ਪਹਿਲਾਂ ਤਾਂ ਉਧਰ ਸਾਡੇ ਲੁੱਬੀ ਚਾਚੇ ਦੇ ਘਰ ਤੋਂ ਬਲਜਿੰਦਰ ਦੇ ਘਰ ਤੱਕ, ਹੁਣ ਇਧਰੇ ਸਾਡੇ ਲੰਬੜਦਾਰ ਵਿਜੇ ਕੁਮਾਰ ਦੇ ਘਰ ਤੋਂ ਚੌਂਕ ਤੱਕ ਇਹ ਸੀਵਰੇਜ ਚਾਲੂ ਆ। ਹੋਰ ਦੋ ਚੌਂ ਦਿਨਾਂ 'ਚ ਇਹ ਪੈ ਜਾਣਾ। ਅੱਗੇ ਸਾਡੀ ਜਿਹੜੀ ਪਲਾਨਿੰਗ ਆ ਲਾਈਟਾਂ ਲਵਾਉਣ ਦੀ ਆ, ਪਹਿਲਾਂ ਇੱਕ ਛੱਪੜ ਦੀ ਪਹਿਲ ਕਰਨੀ ਆ, ਕਿਉਂਕਿ ਜਿਹੜਾ ਛੱਪੜ ਆ ਉਹ ਸਰਕਾਰ ਦੀ ਪਲੈਨਿੰਗ ਇਹ ਆ ਵੀ ਪੰਤਾਲੀ ਲੱਖ ਦਾ ਪ੍ਰੋਜੈਕਟ ਆ, ਉਹ ਦਸ ਲੱਖ ਪਿੰਡ ਜਮ੍ਹਾਂ ਕਰਾਵੇ, ਬਾਕੀ ਸਰਕਾਰ ਦਿੰਦੀ ਪੈਂਤੀ ਲੱਖ। ਉਹ ਚਲੋ ਥੋੜ੍ਹਾ ਜਿਹਾ ਬਾਅਦ ਦੀ ਗੱਲ ਆ, ਉਹ ਕਰਾਂਗੇ। ਹਾਲ ਦੀ ਘੜੀ ਸਾਡੇ ਆਹ ਪ੍ਰੋਜੈਕਟ ਹੋ ਗਿਆ ਪੂਰੇ, ਆਹ ਚੱਲ ਰਿਹਾ ਹੁਣ ਸੀਵਰੇਜ ਦਾ। ਜਿਹੜਾ ਹੈਗਾ ਆਂਗਣਵਾੜੀ ਕਮਰਾ ਸਾਡਾ, ਉਹਦੇ ਵਿੱਚ ਇਹ ਹੁੰਦੀ ਆ ਵੀ ਕੁਛ ਪਰਸੈਂਟ ਸਰਕਾਰ ਦਿੰਦੀ, ਪੰਜਾਬ ਸਰਕਾਰ ਵੀ ਪੈਂਤੀ ਤੋਂ ਪੱਚੀ ਪਰਸੈਂਟ ਜਾਂ ਤੀਹ ਪਰਸੈਂਟ ਇੰਨਾ ਕੁ ਸਰਕਾਰ ਦਾ ਹਿੱਸਾ ਹੁੰਦਾ, ਬਾਕੀ ਹੁੰਦਾ ਸੈਂਟਰ ਸਰਕਾਰ ਦਾ ਹਿੱਸਾ। ਜਿਹੜਾ ਪੰਜਾਬ ਸਰਕਾਰ ਦਾ ਉਹ ਚੋਂ ਸਾਨੂੰ ਲੱਖ ਰੁਪਈਆ ਮਿਲ ਗਿਆ ਆ, ਕੁਛ ਬਾਕੀ ਮਿਲਣ ਨੂੰ ਤਿਆਰ ਆਏ ਆ, ਪਰ ਉਹ ਬਾਅਦ ਚ ਲੱਗਣੇ ਆ। ਜਿਹੜਾ ਸੈਂਟਰ ਸਰਕਾਰ ਦਾ ਹਿੱਸਾ ਉਹ ਸਾਨੂੰ ਹਜੇ ਤੱਕ ਕੋਈ ਨਹੀਂ ਮਿਲਿਆ। ਇਸ ਕਰਕੇ ਹੁਣ ਲੈਂਟਰ ਪੈ ਰਿਹਾ ਉੱਤੇ, ਕੱਲ੍ਹ ਦੀ ਸ਼ਟਰਿੰਗ ਹੁੰਦੀ ਆ, ਉਹ ਵੀ ਹੁਣ ਡੇਢ ਪੌਣੇ ਦੋ ਲੱਖ ਰੁਪਈਆ ਲੱਗਣਾ, ਉਹ ਅਸੀਂ ਕੋਲੋਂ ਲਾ ਰਹੇ ਆ। ਤੇ ਚਲੋ ਕਮਰੇ ਨੂੰ ਲੈਂਟਰ ਤਾਂ ਪਾਈਏ। ਬਾਕੀ ਸਾਡੀ ਜਿਹੜੀ ਅਗਲੀ ਪਲਾਨ ਗਿਆ ਉਹ ਲਾਈਟਾਂ ਲਾਉਣ ਦੀ, ਪਹਿਲਾਂ ਵੀ ਮੈਂ ਦੱਸਿਆ, ਤੇ ਜਿੰਨੀਆਂ ਗਲੀਆਂ ਰਹਿੰਦੀਆਂ ਉਹ ਇੰਟਰਲੋਕ ਲਵਾਉਣ ਦੀ ਆ। ਅਸੀਂ ਸਰਕਾਰ ਤੋਂ ਮੰਗ ਰੱਖੀ ਆ ਆਪਣੀ, ਉਹ ਸਾਨੂੰ ਛੇਤੀ ਮਿਲ ਜਾਣੀ ਆ, ਕਿਉਂਕਿ ਇਲੈਕਸ਼ਨਾਂ ਲੁਕਸ਼ਨਾਂ ਆ ਗਈਆਂ, ਹੜ੍ਹ ਆ ਗਏ ਵਿੱਚ, ਉਹਦੇ ਕਰਕੇ ਲੇਟ ਹੋ ਗਈ।
ਬਾਕੀ ਮੈਂ ਸਾਰੀ ਆਪਣੀ ਪੰਚਾਇਤ ਮੈਂਬਰਾਂ ਦਾ, ਸਾਰੇ ਨਗਰ ਦਾ, ਸਾਡੇ ਲੰਬੜਦਾਰ ਜੀ ਜੱਸੀ ਆ, ਸਾਰੇ ਖੜੇ ਆ, ਸਾਰਿਆਂ ਦਾ ਹੀ ਧੰਨਵਾਦ ਕਰਦਾ। ਸਾਰੇ ਹੀ ਬਹੁਤ ਸਾਥ ਦੇ ਰਹੇ ਆ। ਨਾਲ ਮੈਂ ਐਨ ਆਰ ਆਈ ਵੀਰਾਂ ਦਾ ਵੀ ਸਾਥ ਦਿੱਤਾ, ਜਿਹੜਾ ਉਹਨੇ ਵਿੱਚ ਇੱਕ ਦੋ ਕੰਮ ਕੀਤੇ ਆ, ਜਿੱਦਾਂ ਸ਼ੈੱਡ ਪਾਈ ਆ ਕਬਰਸਤਾਨ 'ਚ, ਉਹ ਵੀ ਸਾਡੇ ਐਨ ਆਰ ਆਈ ਸੀ, ਉਹਨੇ ਮਦਦ ਕੀਤੀ ਸਾਡੀ। ਸਾਰਿਆਂ ਦੇ ਬਹੁਤ ਧੰਨਵਾਦ ਕਰਦਾ ਔਰ ਦੁਬਾਰਾ ਸਾਰਿਆਂ ਨੂੰ ਬੇਨਤੀ ਵੀ ਕਰਦਾ ਵੀ ਵੱਧ ਚੜ੍ਹ ਕੇ ਸਾਥ ਦਿਓ। ਜਿੰਨਾ ਵੀ ਪਿੰਡ ਦਾ ਵਿਕਾਸ ਕਰ ਸਕਦੇ ਆ ਪੂਰਾ ਕਰਾਂਗੇ, ਕੋਈ ਕੰਮ ਨਹੀਂ ਰਹਿਣ ਦਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਜੋ ਗਲੀਆਂ ਨਾਲੀਆਂ ਦਾ ਕੰਮ ਹੈ ਤਾਂ ਸਾਰੇ ਪਿੰਡਾਂ 'ਚ ਚਲੋ ਚੱਲਦਾ ਹੀ ਹੈ, ਤੇ ਤੁਸੀਂ ਆਉਣ ਵਾਲੇ ਭਵਿੱਖ ਦੇ ਬੱਚਿਆਂ ਲਈ ਕੀ ਕਰਨਾ ਪਿੰਡ ਦੇ ਲੱਗ ਚਾਹੁੰਦੇ ਹੋ?
ਬੱਚਿਆਂ ਲਈ ਵੀ ਅਸੀਂ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਆ, ਉਹ ਸੌ ਦਿਨ ਪੂਰਾ ਹੋ ਗਿਆ, ਹੁਣ ਤਾਂ ਸੌ ਦਿਨ ਤੋਂ ਉੱਪਰ ਹੋ ਗਿਆ। ਪਹਿਲਾਂ ਚਲੋ ਪੰਜਾਂ ਦਸਾਂ ਬੱਚਿਆਂ ਤੋਂ ਸ਼ੁਰੂ ਹੋਇਆ ਸੀ ਕੰਮ, ਹੁਣ ਤਾਂ ਸਾਡੇ ਕੋਲ ਮੈਨੂੰ ਮੈਂ ਪੰਜਾਹ ਤੋਂ ਵੀ ਉੱਪਰ ਬੱਚੇ ਆ ਉੱਥੇ, ਕਿਉਂਕਿ ਰੋਜ਼ ਸਵੇਰ ਨੂੰ ਆਹੇ ਮੁੰਡਾ ਮੇਰੇ ਨਾਲ ਖੜਾ ਜੱਸੀ ਆ, ਇਹਦੇ ਨਾਲ ਇੱਕ ਮੁੰਡਾ ਹੋਰ ਆ, ਦੋ ਤਿੰਨ ਬੀਬੀਆਂ ਸਾਡੀਆਂ ਪਿੰਡ ਦੀਆਂ ਨੌਹਾਂ ਧੀਆਂ ਆ, ਬਹੁਤ ਜ਼ਿਆਦਾ ਹੈਲਪ ਕਰਦੇ ਆ। ਸਵੇਰ ਨੂੰ ਉਹਨਾਂ ਨੂੰ ਪ੍ਰੈਕਟਿਸ ਕਰਾਉਂਦੇ ਆ ਉੱਥੇ, ਰੋਜ਼ ਸਵੇਰ ਨੂੰ ਦੋ ਘੰਟੇ ਉਹਨਾਂ ਨੂੰ ਲਵਾਉਂਦੇ ਆ। ਅਸੀਂ ਉਹਨਾਂ ਨੂੰ ਹੌਲੀ ਹੌਲੀ ਇਹੀ ਚਾਹੁੰਦੇ ਆ ਵੀ ਬੱਚੇ ਵਧਣਗੇ ਫੁੱਲਣਗੇ, ਉਹਨਾਂ ਨੂੰ ਚੰਗੇ ਕੰਮ 'ਚ ਪਾਵਾਂਗੇ ਆਪਾਂ। ਅਸੀਂ ਵੀ ਜਿੰਨੀ ਹੈਲਪ ਸਾਤੋਂ ਹੁੰਦੀ, ਬਾਕੀ ਸਾਰੇ ਐਨ ਆਰ ਆਈ ਹੈਲਪ ਕਰਦੇ ਆ। ਰੋਜ਼ ਇੱਕ ਐਨ ਆਰ ਆਈ the help ਕਰਦਾ, ਬੱਚਿਆਂ ਨੂੰ ਖਿਲਾਉਂਦੇ ਪਿਲਾਉਂਦੇ ਆ। ਇਸ ਕਰਕੇ ਉਹਨਾਂ ਬੱਚਿਆਂ ਨੂੰ ਅਸੀਂ ਗਾਂਹ ਚਾਹੁੰਦੇ ਵੀ ਕਿਸੇ ਨਾ ਕਿਸੇ ਗੇਮ 'ਚ ਕਿਸੇ 'ਚ ਪੈਣ, ਕਿਸੇ 'ਚ ਨਿਕਲ ਗਿਆ ਲੈ ਉਨੇ 'ਚ ਸਾਡੇ ਦੋ ਚਾਰ ਬੱਚੇ ਵੀ ਵਧੀਆ ਬਣ ਗਿਆ ਤਾਂ ਸਾਡਾ ਨਾਂ ਬਣ ਜੂ ਪਿੰਡ ਦਾ।
ਪਿੰਡ ਵਾਸੀਆਂ ਦਾ ਕਿਹੋ ਜਿਹਾ ਸਹਿਯੋਗ ਹੈ?
ਪਿੰਡ ਵਾਸੀਆਂ ਦਾ ਇਹ ਵੀ ਸਾ ਜਿੰਨਿਆਂ ਨੇ ਸਾਥ ਦਿੱਤਾ ਮੇਰਾ, ਬਹੁਤ ਠੋਕ ਕੇ ਦਿੱਤਾ, ਜਿੰਨੇ ਮੇਰੇ ਨਾਲ ਖੜੇ ਆ, ਕਿਉਂਕਿ ਬਣਦਾ ਵੀ ਬੰਦਾ ਪਿੰਡ ਸਿਰ ਤੇ ਹੀ ਆ। ਇਸ ਕਰਕੇ ਮੈਂ ਪਿੰਡ ਦਿਆਂ ਦਾ ਵੀ ਧੰਨਵਾਦ ਕਰਦਾ, ਪਿੰਡ ਦੇ ਸਾਰੇ ਸਹਿਯੋਗ ਦਿੰਦੇ ਆ, ਨਾਲ ਮੇਰੇ ਖੜਦੇ ਆ। ਸਾਰੀ ਪੰਚਾਇਤ ਦਾ ਮੈਂ ਧੰਨਵਾਦ ਕਰਦਾ ਵੀ ਜਿੱਥੇ ਕਹਿੰਦਾ ਉੱਥੇ ਸਹਿਯੋਗ ਦਿੰਦੇ ਆ, ਤਾਂ ਹੀ ਕੰਮ ਚੱਲਦੇ ਆ, ਸਹਿਯੋਗ ਤੋਂ ਬਿਨਾਂ ਕੰਮ ਨਹੀਂ ਚੱਲਦਾ।
ਇਸ ਮੌਕੇ ਸਰਪੰਚ ਸਾਹਿਬ ਨੇ ਕਿਹਾ ਕਿ ਪਿੰਡ ਦਾ ਪੂਰਾ ਸਹਿਯੋਗ ਮਿਲ ਰਿਹਾ ਹੈ, ਅੱਗੇ ਤੋਂ ਵੀ ਇਸੇ ਹੀ ਤਰ੍ਹਾਂ ਸਰਕਾਰ ਵੱਲੋਂ ਵੱਧ ਤੋਂ ਵੱਧ ਗ੍ਰਾਂਟ ਲਿਆ ਕੇ ਪਿੰਡ ਵਿਖੇ ਲਗਾਈ ਜਾਏਗੀ। ਇਸ ਮੌਕੇ ਸਮੂਹ ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀ ਹਾਜ਼ਰ ਸਨ। ਫਿਲੌਰ ਤੋਂ ਤਜਿੰਦਰ ਕੁਮਾਰ ਦੀ ਰਿਪੋਰਟ, Punjabi Jagran.